ਹਾਂਜੀ ਬਾਬਾ ਜੀ, ਇਹ ਕਿਹੜਾ ਗੁਰਦੁਆਰਾ ਸਾਹਿਬ ਆ?
ਇਹ ਜੀ ਬੇੜੀ ਪੱਤਣ ਦਾ ਗੁਰਦੁਆਰਾ ਹੈ।
ਹਾਂਜੀ।
ਇੱਥੇ ਬੇੜੀ ਪੈਂਦੀ ਰਹੀ ਆ, ਬਹੁਤ ਸੇਵਾ ਬੈਂਕਾਂ ਵਾਲੇ ਕਰਦੇ ਰਹੇ ਸਾਰੇ ਆਣ ਆਣ। ਇਹ ਹੁੰਦਾ ਬਣਿਆ।
ਹਾਂਜੀ।
ਇਹ ਨਾਂ ਇਹਦਾ ਗੁਰਸਰ ਰੱਖਿਆ।
ਹਾਂਜੀ।
ਹੈਗਾ ਝਾੜ ਸਾਹਿਬ ਦੇ ਨਾਲ ਆਉਂਦੇ ਜਾਂਦੇ ਸਭ ਇਹਨਾਂ ਦੇ ਤਹਿਤ ਹੀ ਆ।
ਹਾਂਜੀ।
ਸਭ ਕੁਛ ਚੜ੍ਹਦੀ ਕਲਾ।
ਇਹ ਮਾਤਾਵਾਂ ਬੀਬੀਆਂ ਜਿਹੜੀਆਂ ਲੋਹ ਲੰਗਰਾਂ ਦੀ ਸੇਵਾ ਕਰਦੇ ਆ, ਕਿਉਂਕਿ ਅੱਜ ਚਾਲੀ ਦਿਨ ਹੋ ਚੁੱਕੇ ਹੈ ਲਗਾਤਾਰ ਜਿਹੜੀਆਂ ਸੇਵਾ ਕਰਦੇ ਆ। ਹਾਂਜੀ ਬਾਬਾ ਜੀ।
ਹਾਂਜੀ, ਆ ਸਾਰੇ ਇੱਥੋਂ ਪਾਰੋਂ ਆਏ ਆ, ਆਣ ਕੇ ਸੇਵਾ ਕਰਦੇ। ਸੰਗਤ ਤੁਸੀਂ ਵੇਖ ਲਈ ਬਾਹਰ ਕਿੰਨੀ ਫਿਰਨ ਡਈ ਹੁਣ।
ਹਾਂਜੀ ਹਾਂਜੀ।
ਸਾਰਿਆਂ ਨੇ ਸਭ ਕੁਝ ਵੇਖ ਲਿਆ ਵੀਡੀਓ ਸਾਡਾ। ਇਹ ਤੇ ਸਾਡੀ ਅੱਟੀ ਨਹੀਂ ਲੱਗਦੀ ਥੱਲੇ, ਜਿਉਂ ਉੱਠ ਦਾ ਸਵੇਰ ਤੋਂ।
ਹਾਂਜੀ।
ਤੇ ਸਾਨੂੰ ਤੇ ਆਣ ਕੇ ਇੱਥੇ ਪੁੱਛਦਾ ਹੀ ਕੋਈ ਨਹੀਂ ਵੀ ਬਾਬਾ ਹੈਗਾ ਤੇ ਨਹੀਂ ਹੈਗਾ।
ਹਾਂਜੀ।
ਤੇ ਛਾਕ ਛਕ ਛਕ ਤੁਰੇ ਜਾਂਦੇ ਬਾਹਰ। ਗੁਰੂ ਦਾ ਲੰਗਰ ਮੁੱਕਦਾ ਹੀ ਨਹੀਂ।
ਸੰਗਤ ਸਤ ਸੰਗਤ ਸੰਗਤ ਗੁਰੂ ਕਾ ਲੰਗਰ ਚੌਵੀ ਘੰਟੇ ਚੱਲਣ ਡਿਆ।
ਆ ਗੁਰੂ ਚੌਵੀ ਘੰਟੇ ਚ ਹੀ ਰਾਤ ਦਿਨ ਹੀ।
ਹਾਂਜੀ ਹਾਂਜੀ।
ਹਾਂ।
ਇਹ ਬਾਬੇ ਜੀ ਨੇ ਬਹੁਤ ਬਹੁਤ ਧੰਨਵਾਦ ਕਰ ਜਿਹੜੀਆਂ ਬੀਬੀਆਂ ਮਾਤਾਵਾਂ ਜਿਹੜੀਆਂ ਲੋਹ ਲੰਗਰ ਦੀ ਸੇਵਾ ਕਰ ਰਹੀਆਂ ਏ, ਅਸੀਂ ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ। ਇਹ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਜਿਹੜਾ ਇੱਥੇ ਅੱਜ ਖਬਰ ਲੈਣ ਪਹੁੰਚਿਆ ਹੋਇਆ ਏ। ਇਹ ਗੁਰੂ ਕਾ ਲੰਗਰ ਦੁਸ਼ਟ ਵਰਤ। ਹਾਂ ਬਾਬਾ ਜੀ, ਕਿ- ਕਿਹੜੀ ਜਗ੍ਹਾ ਤੋਂ ਹੈ ਜੀ? ਇਹ ਗੁਰਦੁਆਰਾ ਗੁਰਸਰ ਪਹੁੰਚੇ ਹੋਏ ਅਸੀਂ ਅੱਜ। ਅੱਜ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਲੱਗੇ ਅੱਜ ਦਾ, ਕਿਉਂਕਿ ਜਿਹੜਾ ਗੁਰੂ ਕਾ ਲੰਗਰ ਚੌਵੀ ਘੰਟੇ ਇੱਥੇ ਚ- ਚੱਲਣ ਡਿਆ ਲਗਾਤਾਰ, ਅੱਜ ਚਾਲੀ ਦਿਨ ਹੋ ਚੁੱਕੇ ਏ। ਗੁਰਦੁਆਰੇ ਸਾਹਿਬ ਰਹਿਣ ਬਸੇਰੇ ਬਣੇ ਹੋਏ ਏ, ਹੋਰ ਵੀ ਸੰਗਤਾਂ ਇੱਥੇ ਠਹਿਰੀਆਂ ਹੋਈਆਂ ਏ। ਡਾਕਟਰਾਂ ਦੀਆਂ ਟੀਮਾਂ ਇੱਥੇ ਪਹੁੰਚੀਆਂ, ਸਿਹਤ ਵਿਭਾਗ ਤਰਨਤਾਰਨ ਤੋਂ, medical team C S C Khemkaran ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਲਵੰਡੀ ਬੁੱਧ ਸਿੰਘ ਤੋਂ ਆ ਕਰਕੇ ਸਾਡੇ ਵੀਰ ਜਿਹੜੇ ਆ ਦੂਰਾਂ ਦੂਰਾਂ ਤੋਂ ਆਏ ਪਿੰਡਾਂ 'ਚੋਂ, ਘਰਿਆਲਾ ਪਿੰਡ, ਤਲਵੰਡੀ, ਹੋਰ ਲਾਗੇ ਦੇ ਪਿੰਡਾਂ ਤੋਂ ਸੰਗਤਾਂ ਆਈਆਂ ਨੇ। ਅਗਰਪੁਰੇ ਤੋਂ ਸਾਡਾ ਵੀਰ ਸਰਪੰਚ ਸਾਹਿਬ ਬੜੀ ਵੱਡੀ ਸੇਵਾ ਤੇ ਬਾਬੇ ਜੀ ਹੋਣੀ ਦਾਸੂਵਾਲ ਤੋਂ, ਮੰਡੀ ਦਾਸੂਵਾਲ। ਅੱਜ।